Hello guys, welcome to our channel Kids Learning.
Good morning. ਅੱਜ ਅਸੀਂ ਪੰਜਾਬੀ ਦੀ ਨਵੀਂ ਰਿਵੀਜ਼ਨ ਸ਼ੀਟ ਕਰਾਂਗੇ, ਸਿਹਾਰੀ। ਠੀਕ ਹੈ, ਸਿਹਾਰੀ ਦੀ ਮਾਤਰਾ ਅਸੀਂ ਪਹਿਲੇ ਕੀਤੀ ਹੈ, ਅੱਜ ਉਹਦੀ ਅਸੀਂ ਵਰਕਸ਼ੀਟ ਕਰਾਂਗੇ। Now let's start. ਸਭ ਤੋਂ ਪਹਿਲੇ ਹੈ ਸ਼ਬਦ ਪੂਰੇ ਕਰੋ ਸਿਹਾਰੀ ਦੀ ਮਾਤਰਾ ਲਗਾ ਕੇ। ਠੀਕ ਹੈ, ਸਭ ਤੋਂ ਪਹਿਲੇ ਨੰਨਾ ਡੈਸ਼ ਰਾਰਾ, ਇੱਥੇ ਬਣਾ ਸਿਹਾਰੀ ਦੀ ਮਾਤਰਾ ਲਾ ਕੇ ਵਰਡ ਬਣਾਇਆ ਨਹਿਰ। ਨੰਨਾ ਹਾਹੇ ਨੂੰ ਸਿਹਾਰੀ, ਰਾਰਾ, ਨਹਿਰ। ਹਾਹਾ ਹਾਹੇ ਨੂੰ ਸਿਹਾਰੀ, ਰਾਰਾ ਨੰਨਾ, ਹੀਰਨ। ਠੀਕ ਹੈ, ਨੈਕਸਟ ਸਿਹਾਰੀ ਦੀ ਮਾਤਰਾ ਲਗਾ ਕੇ ਸ਼ਬਦ ਪੂਰੇ ਕਰੋ। ਸਿਹਾਰੀ ਦੀ ਮਾਤਰਾ ਹਮੇਸ਼ਾ ਐਵੇਂ ਲੱਗਦੀ ਹੈ। ਠੀਕ ਹੈ, ਇਹ ਹੁੰਦੀ ਸਿਹਾਰੀ ਦੀ ਮਾਤਰਾ, ਇਹ ਹੁੰਦੀ ਹੈ ਬਿਹਾਰੀ ਦੀ ਮਾਤਰਾ। ਠੀਕ ਹੈ, ਪਿਤਾ, ਅੱਗੇ ਆਏਗਾ ਹੈ ਮਹਿਕ, ਸੱਜੇ ਪਾਸੇ ਸਿਹਾਰੀ ਦੀ ਮਾਤਰਾ ਹੁੰਦੀ ਹੈ। ਪਿਆਰ। ਠੀਕ ਹੈ, ਲਿਖ, ਹੁਣ ਵਾਕ ਬਣਾਣੇ ਅਸੀਂ ਸਿਹਾਰੀ ਦੀ ਮਾਤਰਾ ਦੇ। ਲਿਖ, ਕਿਰਨ ਦਿਲ ਨਾਲ, ਦਿਲ ਨਾਲ ਲਿਖ, ਜਾਂ ਵਿਕਾਸ ਕਵਿਤਾ ਲਿਖ, ਰਾਮ ਕੰਮ ਲਿਖ, ਕੁਝ ਵੀ ਅਸੀਂ ਵਾਕ ਬਣਾ ਸਕਦੇ ਹਾਂ। ਠੀਕ ਹੈ, ਅਧਿਆਪਕ, ਅਧਿਆਪਕ ਦਾ ਆਦਰ ਕਰ ਜਾਂ ਸਤਿਕਾਰ ਕਰ, ਆਦਰ ਕਰ। ਠੀਕ ਹੈ, ਅਧਿਆਪਕ ਦੀ ਗੱਲ ਮੰਨ, ਕੁਝ ਵੀ ਲਿਖ ਸਕਦੇ ਆ। ਸ਼ਹਿਰ, ਰਾਮ ਸ਼ਹਿਰ ਵੱਲ ਜਾ ਜਾਂ ਰਾਮ ਸ਼ਹਿਰ ਗਿਆ, ਰਾਮ ਸ਼ਹਿਰ ਗਿਆ। ਸਿਹਾਰੀ ਦੀ ਮਾਤਰਾ ਅਸੀਂ ਕਰਦੇ ਪਏ ਆ ਨਾ, ਇਸ ਕਰਕੇ ਅਸੀਂ ਸਿਹਾਰੀ ਦੀ ਯੂਜ਼ ਕਰਾਂਗੇ। ਠੀਕ ਹੈ, ਨੈਕਸਟ ਹੈ ਖਾਲੀ ਥਾਵਾਂ ਭਰੋ। ਡੈਸ਼ ਬਾਹਰ ਜਾ, ਕਿਰਨ ਬਾਹਰ ਜਾ, ਅਮਿਤ ਬਾਹਰ ਜਾ। ਜਿਹਦੇ 'ਚ ਸਿਹਾਰੀ ਦੀ ਮਾਤਰਾ ਆਏ, ਅਸੀਂ ਉਹ ਯੂਜ਼ ਕਰਨਾ। ਠੀਕ ਹੈ, ਸਿਮਰਤ ਜਾਂ ਸਿਮਰਨ, ਕਿਰਨ, ਜਿਹਦੇ 'ਚ ਜ਼ਿਆਦਾ ਸਿਹਾਰੀ ਦੀ ਮਾਤਰਾ ਆਏ। ਜਤਿਨ, ਵਿਕਾਸ, ਇਹ ਵੀ ਲਿਖ ਸਕਦੇ ਆ। ਠੀਕ ਹੈ, ਜਤਿਨ ਡੈਸ਼ ਲਿਆ, ਜਤਿਨ ਪਿਆਜ਼ ਲਿਆ। ਵੈਸੇ ਅਸੀਂ ਇੱਥੇ ਫਲ ਵੀ ਲਿਖ ਸਕਦੇ ਹਾਂ, ਪਰ ਅਸੀਂ ਸਿਹਾਰੀ ਦੀ ਕਰਦੇ ਪਏ ਹਾਂ ਤੇ ਅਸੀਂ ਕੋਸ਼ਿਸ਼ ਕਰਾਂਗੇ ਉਹੀ ਲਿਖੀਏ। ਗਿਲਾਸ ਲਿਆ, ਸ਼ਹਿਦ ਲਿਆ, ਕਿਤਾਬ ਲਿਆ, ਕੁਝ ਵੀ ਲਿਖ ਸਕਦੇ ਹਾਂ। ਠੀਕ ਹੈ, ਵਿਕਾਸ ਡੈਸ਼ ਗਾ, ਕਵਿਤਾ ਗਾ। ਗਾਣਾ ਵੀ ਆ ਸਕਦਾ, ਪਰ ਅਸੀਂ ਕਵਿਤਾ ਰਾਈਟ ਕਰਾਂਗੇ। ਠੀਕ ਹੈ, ਨੈਕਸਟ ਹੈ ਕਿ ਇਹਦੀ ਪਿਕਚਰ ਹੈ ਬਿੱਲੀ। ਤੁਸੀਂ ਵੀ ਪਿਕਚਰ ਜਾਂ ਤੇ ਡਰਾਅ ਕਰ ਸਕਦੇ ਹੋ ਤੇ ਜਾਂ ਪਿਕਚਰ ਲਗਾ ਸਕਦੇ ਹੋ। ਨੈਕਸਟ ਹੈ ਤਿਤਲੀ।
ਐਂਡ ਲਾਸਟ ਹੈ ਕਿਤਾਬ। ਠੀਕ ਹੈ, ਨੈਕਸਟ ਵਨ, ਸਹੀ ਸ਼ਬਦ ਚੁਣ ਕੇ ਸਹੀ ਦਾ ਨਿਸ਼ਾਨ ਲਗਾਓ। ਇਮਾਰਤ ਜਾਂ ਇਮਾਰਤ, ਸਿਹਾਰੀ ਲੱਗੀ ਇਮਾਰਤ, ਇੱਥੇ ਆਏਗਾ ਸ਼ਹਿਦ ਨੂੰ, ਕਵਿਤਾ ਤੇ ਸਿਤਾਰ। ਠੀਕ ਹੈ, ਨੈਕਸਟ ਤਸਵੀਰਾਂ ਬਣਾਓ ਆਏਗਾ, ਦਿਲ ਦੀ ਤੇ ਮਿਰਚ ਦੀ। ਜ਼ਰੂਰੀ ਨਹੀਂ ਪੇਪਰ 'ਚ ਇਹੀ ਆਏਗਾ, ਇਹ 'ਚ ਸ਼ਹਿਦ ਦੀ, ਪਿਆਜ਼ ਦੀ, ਹੋਰ ਜਿਵੇਂ ਇਨਾਮ ਦੀ, ਜਿਹੜੀਆਂ ਪਿਕਚਰਸ ਅਸੀਂ ਕਾਪੀ 'ਚ ਕਰਵਾਈ ਆ, ਕਿਤਾਬ, ਟਿਕਟ, ਠੀਕ ਹੈ, ਦਿਨ ਦੀ ਵੀ ਕਰਵਾਈ ਹੈ ਅਸੀਂ, ਉਹ ਵਾਲੀਆਂ ਸਾਰੀਆਂ ਪਿਕਚਰਸ ਵਿੱਚੋਂ ਕੋਈ ਵੀ ਆ ਸਕਦੀ ਹੈ। ਅੱਗੇ ਸਬਜ਼ੀਆਂ ਦੇ ਨਾਂ ਸਿਹਾਰੀ ਦੀ ਮਾਤਰਾ ਤੋਂ, ਇੱਕ ਤੇ ਬਣਦਾ ਹੈ ਪਿਆਜ਼, ਇੱਕ ਹੋਰ ਕਿਹੜੀ ਸਬਜ਼ੀ ਦਾ ਨਾਂ ਬਣ ਸਕਦਾ ਹੈ? ਪਿਆਜ਼ ਬਣ ਸਕਦਾ ਹੈ। ਹੋਰ ਸਬਜ਼ੀ ਦੇ ਨਾਂ ਪਿਆਜ਼, ਸ਼ਲਗਮ ਵੀ ਨਹੀਂ ਹੋ ਸਕਦਾ, ਹੋਰ ਕਿਹੜਾ ਬਣ ਸਕਦਾ? ਚਲੋ ਇਹ ਬਾਅਦ ਚੋਂ ਕਰਵਾਨੇ। ਨੈਕਸਟ ਹੈ ਜੰਬਲ ਵਰਡ, ਯਾਨੀ ਕਿ ਵਰਡ ਗਲਤ ਦਿੱਤਾ ਹੋਇਆ, ਉਹਨੂੰ ਅਸੀਂ ਸਹੀ ਕਰਕੇ ਲਿਖਣਾ। ਜਿਵੇਂ ਹੈ ਸਭ ਤੋਂ ਪਹਿਲੇ ਸੱਸਾ ਬੱਬੇ ਨੂੰ ਸਿਹਾਰੀ, ਤੱਤਾ ਰਰੇ ਨੂੰ ਕੰਨਾ, ਠੀਕ ਹੈ, ਇਹਦਾ ਕੀ ਬਣੇਗਾ? ਬਿਸਤਰਾ। ਇੱਕ ਇਹਦੀ ਸਬਜ਼ੀ ਬਣ ਸਕਦੀ ਹੈ ਮਿਰਚ, ਮਿਰਚ ਵੀ ਸਬਜ਼ੀ ਹੈ ਨਾ, ਸਬਜ਼ੀ ਦੇ ਵਿੱਚ ਹੀ ਆ ਜਾਂਦੀ ਹੈ। ਠੀਕ ਹੈ, ਮਿਰਚ ਤੇ ਪਿਆਜ਼। ਕਈ ਵਾਰੀ ਤੁਹਾਨੂੰ ਕੰਨਾਂ ਦੇ ਵੀ ਕਰਵਾਏ ਆ, ਕੰਨਾਂ 'ਚੋਂ ਅਸੀਂ ਪੁੱਛ ਸਕਦੇ ਹਾਂ ਕਿ ਫਲਾਂ ਦੇ ਨਾਂ ਦੱਸੋ। ਜਦੋਂ ਤੁਹਾਡਾ ਪੇਪਰ ਹੋਏਗਾ, ਸਿਹਾਰੀ ਬਿਹਾਰੀ ਸਾਰੀ ਮਾਤਰਾ ਇਕੱਠੇ ਹੋਣਗੀਆਂ, ਕੋਈ ਫਲਾਂ ਦੇ ਨਾਂ, ਕੋਈ ਸਬਜ਼ੀਆਂ ਦੇ ਨਾਂ, ਕੁਛ ਵੀ ਪੁੱਛ ਸਕਦੇ ਆ ਜਿਹੜੀ ਮਾਤਰਾ ਦੇ ਨਾਲ ਰਿਲੇਟਡ ਬਣ ਸਕਦੇ ਆ। ਠੀਕ ਹੈ, ਨੈਕਸਟ ਵਨ ਹੈ ਬੱਬੇ ਨੂੰ ਸਿਹਾਰੀ ਪਹਿਲੇ ਤੇ, ਯਾਨੀ ਕਿ ਬੱਬੇ ਨੂੰ ਸਿਹਾਰੀ ਪਹਿਲਾ ਵਰਡ ਹੈ ਆਏਗਾ ਬ ਇ ਸ ਤ ਰ ਆ, ਬੱਬੇ ਨੂੰ ਸਿਹਾਰੀ, ਸੱਸਾ ਤੱਤਾ ਰਾਰੇ ਨੂੰ ਕੰਨਾ, ਬਿਸਤਰਾ। ਅੱਗੇ ਪੱਪੇ ਨੂੰ ਸਿਹਾਰੀ, ਤੱਤੇ ਨੂੰ ਕੰਨਾ, ਪਿਤਾ। ਪੱਪੇ ਨੂੰ ਸਿਹਾਰੀ, ਐੜਾ ਐੜੇ ਨੂੰ ਕੰਨਾ, ਪਿਆਰ। ਟੱਟੇ ਨੂੰ ਸਿਹਾਰੀ ਕੱਕਾ, ਟੱਟੇ ਨੂੰ ਸਿਹਾਰੀ ਕੱਕਾ, ਕੀ ਬਣ ਗਿਆ? ਚਿਕ ਟਿਕ। ਠੀਕ ਹੈ, ਨੈਕਸਟ ਹੈ ਕੰਪਲੀਟ ਦੀ ਵਰਡ ਜਾਂ ਸ਼ਬਦ ਪੂਰਾ ਕਰੋ। ਕੱਕਾ ਡੈਸ਼ ਤੱਤਾ, ਇੱਥੇ ਆਏਗਾ ਕੱਕਾ ਬੱਬੇ ਨੂੰ ਸਿਹਾਰੀ, ਤੱਤੇ ਨੂੰ ਕੰਨਾ, ਕਵਿਤਾ। ਨੈਕਸਟ ਹੈ ਸ਼ਹਿਰ। ਨੈਕਸਟ ਮਿਰਚ ਐਂਡ ਇਹਦਾ ਲਾਸਟ ਹੈ ਸਿਤਾਰ। ਠੀਕ ਹੈ, ਨੈਕਸਟ ਹੈ, ਦਰਸਾਏ ਗਏ ਸ਼ਬਦ ਨੂੰ ਸਾਹਮਣੇ ਦਿੱਤੇ ਸ਼ਬਦਾਂ ਚੋਂ ਪਹਿਚਾਨੋ ਤੇ ਉਸ ਦੇ ਦੁਆਲੇ ਗੋਲਾ ਲਗਾਓ। ਯਾਨੀ ਕਿ ਇਹ ਦਿਨ ਦਿੱਤਾ ਹੈ, ਇਹ 'ਚ ਜਿਹੜਾ ਸਹੀ ਦਿਨ ਸੇਮ ਹੈ ਨਾ, ਅਸੀਂ ਉਹਨੂੰ ਗੋਲਾ ਲਗਾ ਦੇਣਾ। ਨੈਕਸਟ ਵਨ ਹੈ ਪਿਤਾ, ਪਿਤਾ ਨੂੰ ਗੋਲਾ ਤੁਸੀਂ ਪੈਨਸਲ ਨਾਲ ਲਗਾਓਗੇ, ਠੀਕ ਹੈ। ਨੈਕਸਟ ਹੈ ਪਿਆਸ, ਪਿਆਸ ਨੂੰ ਗੋਲਾ ਲਗਾਤਾ। ਨੈਕਸਟ ਕਿਰਨ ਐਂਡ ਲਾਸਟ ਕਿਤਾਬ, ਠੀਕ ਹੈ। ਹੁਣ ਨੈਕਸਟ ਟਾਈਮ ਜਦੋਂ ਪੇਪਰ ਆਏਗਾ, ਇਹ ਵਰਕਸ਼ੀਟ ਅਸੀਂ ਪਹਿਲੇ ਨਹੀਂ ਕਰਵਾਣੀ ਹੈ, ਰਿਵੀਜ਼ਨ ਸ਼ੀਟ ਹੋ ਗਈ ਹੈ। ਪੈਟਰਨ ਸੇਮ ਆਏਗਾ, ਪਰ ਜ਼ਰੂਰੀ ਨਹੀਂ ਸੇਮ ਇਹੀ ਆਏ ਕਿ ਦਿਲ ਦੀ ਪਿਕਚਰ ਬਣਾਓ, ਮਿਰਚ ਦੀ ਬਣਾਓ, ਠੀਕ ਹੈ। ਇਹ ਤੁਸੀਂ ਆਪਣੀ ਸਮਝ ਨਾਲ ਸੋਚ ਸਮਝ ਕੇ ਆਈਡੀਆ, ਯਾਨੀ ਕਿ ਸ਼ਬਦ ਪੂਰੇ ਕਰੋ, ਮਾਤਰਾ ਲਗਾਓ, ਵਾਕ ਬਣਾਓ। ਵਾਕ ਬਣਾਓ ਕੋਈ ਹੋਰ ਵੀ ਆ ਸਕਦੇ ਜਿਹੜੇ ਕਾਪੀ 'ਚ ਕਰਵਾਏ ਹੈ, ਠੀਕ ਹੈ। ਇਹ ਕਾਪੀ 'ਚ ਨੋਟ ਕਰਨਾ।